ਉਹ ਮੁੰਡਾ ਮੁੜ ਕੇ ਆਇਆ ਹੀ ਨਹੀਂਗਾ। ਕਹਿੰਦਾ ਸੀ ਮੈਂ ਠੇਕੇ ਤੇ ਜ਼ਮੀਨ ਲੈਣੀ ਹੈ, ਨਾ ਕੋਈ ਨੰਬਰ ਲਿਖਾ ਕੇ ਗਿਆ ਮੈਨੂੰ। ਮੈਨੂੰ ਲੱਗਦਾ ਮੈਨੂੰ ਹੀ ਜਾਣਾ ਪਊਗਾ। ਚੱਲ ਜਾ ਆਉਣਾ, ਆਹ ਨਾਲ ਦੇ ਪਿੰਡ ਤਾਂ ਹੈਗਾ ਹੀ ਆ, ਪਤਾ ਤਾਂ ਕਰਾਂ, ਨਹੀਂ ਤਾਂ ਫਿਰ ਕਿਸੇ ਹੋਰ ਨੂੰ ਦਈਏ ਠੇਕੇ ਤੇ।
ਚੱਲ ਠੀਕ ਹੈ, ਚੰਗਾ ਜਾਨਾ ਮੈਂ।
ਕਿੱਧਰ ਜਾਂਦੇ ਹੋ ਤੁਸੀਂ? ਐਂ ਭੱਜੇ ਜਾਂਦੇ, 2 ਮਿੰਟ ਆ ਜਾਓ, ਗੱਲ ਸੁਣੋ ਪਹਿਲਾਂ ਮੇਰੀ।
ਹਾਂ ਦੱਸ।
ਤੇ ਨਾਲੇ ਰੋਟੀ ਲੈ ਜਾਂਦੇ, ਰੋਟੀ ਬਣੀ ਤਾਂ ਪਈ ਹੈਗੀ।
ਉਹ ਰੋਟੀ ਤਾਂ ਹੁਣ ਢਾਬੇ ਦੀ ਖਾਊਂਗਾ।
ਲੈ, ਢਾਬੇ ਵਾਲੀਆਂ ਤਾਂ ਰੋਜ਼ ਹੀ ਖਾਂਦੇ ਹੋਗੇ, ਅੱਜ ਬਣੀ ਪਈ ਸੀਗੀ ਰੋਟੀ। ਫਿਰ ਕੀ ਹੁੰਦਾ ਜੇ ਰਸਤੇ 'ਚ ਭੁੱਖ ਲੱਗੀ ਤੁਸੀਂ ਖਾ ਲਿਓ।
ਚੱਲ ਕੋਈ ਨਾ, ਚੱਕ ਲਈ ਫਿਰ।
ਘਰ ਦੀ ਰੋਟੀ ਵਰਗੀ ਰੀਸ ਕਿੱਥੇ ਹੁੰਦੀ। ਤੁਹਾਡੇ ਪਸੰਦ ਦੀ ਸਬਜ਼ੀ ਅੱਜ, ਤੁਹਾਨੂੰ ਪਤਾ ਹੀ ਹੈ।
ਅੱਛਾ, ਚਲ ਫਿਰ ਤਾਂ ਪਾ ਦੀਂ, ਕੋਈ ਨਾ, ਲੈ ਜਾਊਂਗਾ ਨਾਲ।
ਚੱਲ ਕੋਈ ਨਾ, ਫਿਰ ਮੈਂ ਪਾ ਦਿੰਨੀ ਆ ਰੋਟੀ ਤਾਂ। ਮੈਨੂੰ ਐਂ ਦੱਸ ਪਹਿਲਾਂ, ਉਹ ਤੁਸੀਂ ਉਧਰ ਕੰਮ ਦਾ ਪਤਾ ਕਰਨ ਗਏ ਸੀਗੇ, ਕੀ ਬਣਿਆ ਉਧਰ?
ਹਾਂ, ਉਧਰ ਹੋ ਗਿਆ ਸਿਲੈਕਟ ਕੰਮ।
ਹੋ ਗਿਆ?
ਮੈਂ ਹਾਂ, ਪਰ ਇਹਨਾਂ ਨੂੰ ਵੀ ਥੋੜੀ ਹੌਲੀ ਹੌਲੀ ਜਵਾਬ ਦਊਂਗਾ ਨਾ, ਐ ਇੱਕੋ ਲਖਤ ਜਵਾਬ ਦਿੱਤਾ ਅਗਲੇ ਨੂੰ ਵੀ।
ਅੱਛਾ, ਹਜੇ ਤੁਸੀਂ ਇੱਧਰ ਜਾਂਦੇ ਹੋਗੇ?
ਹਾਂ, ਇੱਕ ਵਾਰੀ ਤਾਂ ਜਾਣਾ ਹੀ ਪਊਗਾ।
ਹਾਂ, ਫਿਰ ਸਹੀ ਗੱਲ ਹੈ, ਨਾਲੇ ਆਪਣਾ ਪੈਸਾ ਟਕਾ ਫਿਰ ਉਹ ਫਿਰ ਅਗਲੇ ਨੇ ਦੇਣਾ ਨਹੀਂ ਹੈਗਾ, ਹਿਸਾਬ ਕਿਤਾਬ ਵੀ ਰਹਿੰਦਾ ਹੋਊ।
ਉਹੀ ਤਾਂ ਗੱਲ ਹੈ।
ਚੱਲ ਕੋਈ ਨਾ, ਹਜੇ ਉਹਨਾਂ ਨੂੰ ਤੁਸੀਂ ਦੱਸਿਓ ਹੀ ਨਾ ਵੀ ਮੈਂ ਹਟਣਾ ਗਾ।
ਨਾ ਨਾ, ਐ ਤਾਂ ਹੁਣ ਦੱਸ ਕੇ ਹਟਾਂਗੇ ਯਾਰ, ਐ ਹੁਣ ਇੱਕੋ ਲਖਤ ਕਿਵੇਂ ਉਹ ਕਰਦੇ?
ਨਹੀਂ, ਐ ਨਹੀਂ, ਪੈਸੇ ਪੂਸੇ ਹਿਸਾਬ ਨਾਲ ਮੰਗ ਲਿਓ ਤੁਸੀਂ।
ਕੋਈ ਨਹੀਂ, ਉਹ ਤਾਂ ਹੁਣ ਜਿਹੜੇ ਹੱਕ ਦੇ ਬਣਦੇ ਉਹ ਤਾਂ ਹੁਣ ਲੈਣੇ ਹੀ ਹੈ।
ਹਾਂ ਹਾਂ, ਉਹ ਤਾਂ ਠੀਕ ਹੈ, ਲੈਣੇ ਤਾਂ ਹੈਗੇ ਨੇ। ਕਈ ਵਾਰ ਅਗਲੇ ਨੂੰ ਐ ਹੋ ਜਾਂਦਾ ਵੀ ਇਹ ਤਾਂ ਹਟੂਗਾ, ਵੀ ਆਪਾਂ ਨੇ ਹਜੇ ਕਾਹਨੂੰ ਦੇਣੇ ਆ ਰੁਪਈਏ।
ਚੱਲ ਕੋਈ ਨਾ, ਤੂੰ ਐਂ ਕਰ, ਹੁਣ ਰੋਟੀ ਲਿਆ ਜਾ ਕੇ, ਜਾਂ ਮੈਂ ਫਿਰ ਜਲਦੀ ਲੇਟ ਹੋਈ ਜਾਂਦਾ।
ਚੱਲ ਕੋਈ ਨਾ, ਹਾਂ, ਰੋਟੀ ਤਾਂ ਮੈਂ ਪਾ ਦਿੰਦੀ ਹਾਂ, ਲਈ ਜਾਇਓ।
ਹਾਂ, ਐ ਨਹੀਂ ਪਤਾ ਨਾਲੇ ਅੱਜ ਮੈਨੂੰ ਹੁਣ 2 ਦਿਨ ਬਾਹਰ ਲੱਗ ਜਾਣ, ਠੀਕ ਆ?
ਚੱਲ ਕੋਈ ਨਾ, ਠੀਕ ਆ, ਚੰਗਾ।
ਦੂਰ ਦਾ ਹੀ ਆ ਗੇੜਾ। ਜਾਂਦੇ ਨੂੰ ਇਹ ਰੋਕ ਲੈਂਦੀ ਆ ਮਾਂ ਦੀ ਧੀ। ਜਲਦੀ ਲਿਆਈਂ ਮਾੜਾ ਜਿਹਾ। ਲਿਆ ਲਿਆ, ਮਸਾਂ ਹੀ ਤੁਰਦੀ ਆ ਯਾਰ।
ਓਹੋ, ਮਸਾਂ ਹੀ ਕਾਹਨੂੰ, ਹੁਣ ਮੈਂ ਪਾ ਕੇ ਲਈ।
ਉਹ ਤਾਂ ਪਾ ਲਿਆਉਂਦੀ, ਚੱਲ ਐਂ ਲੈ ਜਾਊਂਗਾ, ਕੋਈ ਨਾ।
ਨਾਲੇ ਮੇਰੀ ਗੱਲ ਸੁਣੋ।
ਹਾਂ ਦੱਸ।
ਰਸਤੇ 'ਚ ਜਾ ਕੇ ਫੋਨ ਫੋਨ ਕਰ ਲਿਆ ਕਰੋ, ਮੈਨੂੰ ਟੈਨਸ਼ਨ ਜੀ ਹੋ ਜਾਂਦੀ ਹੈਗੀ।
ਕੋਈ ਨਾ, ਟੈਨਸ਼ਨ ਕਿਉਂ ਲੈਨੀ ਆ?
ਹੋਰ ਹੁਣ ਤੁਹਾਨੂੰ ਪਤਾ ਹੀ ਹੈ, ਸਾਰਾ ਦਿਨ ਮੌਤ ਦੇ ਮੂੰਹ 'ਚ ਰਹਿੰਦੇ ਹੋਗੇ ਤੁਸੀਂ।
ਇਹੋ ਜਿਹਾ ਕੀ ਮੈਂ ਜੰਗਾਂ ਲੜਦਾ?
ਜੰਗਾਂ ਵਾਲੀ ਗੱਲ ਨਹੀਂ ਹੈਗੀ।
ਕੋਈ ਨਾ।
ਹੁਣ ਗੱਡੀਆਂ ਚਲਾਉਣੀਆਂ ਕੀ ਸੌਖੀਆਂ ਪਈਆਂ ਨੇਗੀਆਂ?
ਚੱਲ ਕੋਈ ਨਾ, ਡਰਾਈਵਰ ਭਾਈ ਹੁੰਦੇ ਆ ਮੇਰੇ ਨਾਲ।
ਹੁੰਦੇ ਤਾਂ ਹੈਗੇ, ਫਿਰ ਵੀ ਮੈਨੂੰ ਤਾਂ ਟੈਨਸ਼ਨ ਹੋ ਜਾਂਦੀ ਹੈ ਨਾ।
ਰਾਹ 'ਚ 100-150 ਬੰਦਾ ਮਿਲਦਾ ਹੁੰਦਾ, ਕਦੇ ਕੋਈ ਲੰਘ ਗਿਆ ਯਾਰ ਦੋਸਤ, ਕਦੇ ਕੋਈ ਭਾਈ ਲੰਘ ਗਿਆ ਆਪਣਾ।
ਐ ਤਾਂ ਚਲੋ ਚੰਗੀ ਗੱਲ ਆ, ਵਧੀਆ ਯਾਰ ਦੋਸਤ ਤਾਂ ਜ਼ਰੂਰੀ ਨੇਗੇ ਬਣੇ ਰਹਿਣਾ।
ਹਾਂ।
ਤੇ ਬਾਕੀ ਧਿਆਨ ਨਾਲ ਰਿਹਾ ਕਰੋ, ਚੰਗਾ।
ਚੱਲ ਠੀਕ ਆ ਫਿਰ, ਹੁਣ ਮੈਂ ਜਾਣਾ, ਚੰਗਾ?
ਠੀਕ ਹੈ।
ਤੇ ਧਿਆਨ ਰੱਖੀਂ ਫਿਰ ਘਰ ਦਾ ਪਿੱਛੋਂ।
ਕੋਈ ਨਾ, ਸ਼ਾਮ ਨੂੰ ਫੋਨ ਲਾ ਲਿਓ, ਚੰਗਾ।
ਚੰਗਾ।
ਪਤਾ ਨਹੀਂ ਕਿਹੜਾ ਦੱਸ ਕੇ ਗਿਆ ਸੀ ਪਿੰਡ, ਮੈਂ ਭੁੱਲ ਜਾਂਦਾ। ਭਾਈ ਸਾਹਿਬ।
ਹਾਂਜੀ ਬਾਈ ਜੀ।
ਇਹ ਉੱਚਾ ਪਿੰਡ ਆ ਨਾ?
ਨਹੀਂ ਜੀ ਨਹੀਂ, ਇਹ ਤਾਂ ਵਾਲਿਆਂ ਵਾਲੀ ਆ, ਉੱਚਾ ਪਿੰਡ ਤਾਂ ਗਾਹਾਂ ਗਾ ਅੱਗੇ।
ਓਹੋ, ਬਸ।
ਕਿਹੜਾ ਪਿੰਡ ਆ ਬਾਈ ਦਾ?
ਮੇਰਾ ਪਿੰਡ ਤਾਂ ਉੱਚਾ ਪਿੰਡ ਹੀ ਹੈ।
ਤੁਹਾਡਾ ਉੱਚਾ ਪਿੰਡ ਆ, ਫਿਰ ਵੀ ਤੁਸੀਂ ਪੁੱਛੀ ਜਾਂਦੇ ਹੋ ਕਿ ਪਿੰਡ ਕਿਹੜਾ ਹੈਗਾ ਇਹ? ਇਹ ਤਾਂ ਵਾਲਿਆਂ ਵਾਲੀ ਹੈ ਜੀ। ਮੈਂ ਐਂ ਲੱਗਦਾ ਜਿਵੇਂ ਕੋਈ ਬਾਹਲੇ ਉਲਝੇ ਜਿਹੇ ਪਏ ਹੁੰਦੇ।
ਬਸ ਐਂ ਆ ਬਾਈ, ਜਦੋਂ ਦਿਮਾਗ ਤੇ ਟੈਨਸ਼ਨ ਹੋਣ ਫਿਰ ਤਾਂ ਪੁੱਛ ਨਾ ਕੀ।
ਮੈਂ ਸਮਝਦਾ ਹੈਗਾ, ਕਹਿੰਦੇ ਹੁੰਦੇ ਜਿਹਦੇ ਤੇ ਪੈਂਦੀ ਹੈ ਉਸੇ ਨੂੰ ਪਤਾ ਹੁੰਦਾ। ਪਰਮਾਤਮਾ ਗਾ, ਵਾਹਿਗੁਰੂ ਦਾ ਕੀ ਪਤਾ ਹੁੰਦਾ ਕਿਹੜੀ ਕਹਿੰਦੇ ਹੁੰਦੇ ਗੱਲਾਂ 'ਚ ਰਾਜੀ ਹੈ ਕਿ ਨਹੀਂ।
ਸਹੀ ਗੱਲ ਆ ਬਾਈ, ਉਹਦੇ ਰੰਗਾਂ ਦਾ ਕੋਈ ਪਤਾ ਨਹੀਂ ਹੁੰਦਾ।
ਤੁਸੀਂ ਐਂ ਕਰੋ, ਇੱਥੋਂ ਨਾ ਸਿੱਧੇ ਵਗ ਜਾਓ।
ਅੱਛਾ ਬਾਈ।
ਸਿੱਧੇ ਜਾ ਕੇ ਐਂ ਮੁੜੋਗੇ ਤੇ ਸਾਹਮਣੇ ਤੋਂ ਸਿੱਧਾ ਰਸਤੇ ਜਾਂਦਾ ਹੈਗਾ, ਉੱਥੇ ਕਿਸੇ ਨੂੰ ਮਰਜ਼ੀ ਪੁੱਛ ਲਿਓ ਤੇ ਗਾਹਾਂ ਉੱਚਾ ਪਿੰਡ ਹੀ ਆਊਗਾ, ਉਲਝਣ ਦੀ ਲੋੜ ਨਹੀਂ।
ਠੀਕ ਹੈ। ਉੱਥੇ ਇੱਕ ਮੁੰਡਾ ਸੀ ਅਮਰ, ਜੇ ਜਾਣਦੇ ਹੋ ਤਾਂ। ਹਾਂ, ਅਮਰ ਹੀ ਦੱਸ ਕੇ ਗਿਆ ਸੀ ਮੈਨੂੰ ਨਾਂ ਸ਼ਾਇਦ।
ਅਮਰ?
ਹਾਂ।
ਨਾ, ਮੈਂ ਤਾਂ ਨਹੀਂ ਜਾਣਦਾ ਅਮਰ ਨੂੰ।
ਜਾਣਦੇ ਨਹੀਂ?
ਕਿੱਥੇ ਰਹਿੰਦਾ ਅਮਰ?
ਐਂ ਤਾਂ ਬਾਈ ਮੈਨੂੰ ਵੀ ਨਹੀਂ ਪਤਾ, ਮੈਂ ਵੀ ਬਸ ਉਹ ਮੇਰੇ ਘਰੇ ਆਇਆ ਸੀਗਾ, ਮੈਂ ਜ਼ਮੀਨ ਤੇ।
ਮੈਂ ਐਂ ਸਮਝਦਾ ਵੀ ਬਾਲਿਆਂ ਵਿੱਚ ਰਹਿੰਦਾ ਕਿ ਉੱਚੇ ਪਿੰਡ ਰਹਿੰਦਾ?
ਉੱਚੇ ਪਿੰਡ ਰਹਿੰਦਾ।
ਉੱਚੇ ਪਿੰਡ, ਫਿਰ ਤਾਂ ਤੇਰੇ ਪਿੰਡ ਹੀ ਰਹਿੰਦਾ, ਉੱਥੇ ਮਾੜਾ ਜਿਹਾ ਤੂੰ ਪਤਾ ਕਰ ਲਈਂ ਬਾਈ।
ਚੱਲ ਕੋਈ ਨਹੀਂ ਬਾਈ, ਬਸ ਊਈਂ ਨਾ ਮੈਂ ਵੀ ਬੌਂਦਲਿਆ ਜਿਹਾ ਪਿਆ। ਪਤਾ ਨਾ, ਬਸ ਬਾਈ, ਧੰਨਵਾਦ ਤੁਹਾਡਾ।
ਹੋਰ ਪਾਣੀ ਤਾਂ ਨਹੀਂ ਪੀਣਾ ਤਾਂ? ਘਰੇ ਲੈ ਚੱਲਦਾ ਗਾ। 2 ਮਿੰਟ ਲੱਗਣਗੇ।
ਨਾ ਨਾ, ਕੋਈ ਨਹੀਂ, ਫੇਰ ਪੀਵਾਂਗੇ ਪਾਣੀ। ਚਲੋ।
ਕੋਈ ਗੱਲ ਨਹੀਂ, ਮੈਂ ਤਾਂ ਕਹਿਣਾ ਬਾਈ ਪਾਣੀ ਪੀ ਕੇ ਵਗ ਜੀਂ ਯਾਰ।
ਨਹੀਂ ਬਾਈ।
ਮੈਨੂੰ ਤੂੰ ਐਂ ਲੱਗਦਾ ਜਿਵੇਂ ਜ਼ਿਆਦਾ ਟੈਨਸ਼ਨ 'ਚ ਹੁੰਨਾ ਗਾ। ਆ ਚੱਲ ਗਏ।
ਟੈਨਸ਼ਨਾਂ ਤਾਂ ਬਾਹਲੀਆਂ ਨੇ ਬਾਈ।
ਆ ਜਾ ਫਿਰ, ਕੋਈ ਨਹੀਂ, ਪਿਆ ਦੂੰ ਪਾਣੀ ਦੀ ਘੁੱਟ, ਆ ਜਾ।
ਚਲ ਆ ਜਾ ਬਾਈ।
ਹੋਰ 2 ਮਿੰਟ ਲੱਗਣਗੇ ਯਾਰ, ਉਲਝਿਆ ਜਿਹਾ ਲੱਗਦਾ, ਕੋਈ ਨਹੀਂ।
ਕੀ ਕਰਾਂ ਬਾਈ, ਜ਼ਿੰਦਗੀ ਹੁਣ ਤਾਂ ਉਲਝੀ ਪਈ ਹੈ।
ਆ ਜਾਓ ਬਾਈ ਜੀ, ਆ ਜਾਓ।
ਆ ਗਏ ਬਾਈ।
ਤੇ ਤੁਸੀਂ ਬੈਠੋ ਮਾੜਾ ਜਿਹਾ, ਮੈਂ ਪਾਣੀ ਲੈ ਕੇ ਆਉਣਾ।
ਲਿਆ ਬਾਈ। ਚਲੋ ਸ਼ੁਕਰ ਹੈ, ਬਾਈ ਤਾਂ ਚੰਗਾ ਹੀ ਮਿਲਿਆ ਕੋਈ।
ਆ ਲਓ ਜੀ।
ਬਾਈ, ਆਪਣਾ ਕਾਹਦਾ ਕੰਮ ਹੈ?
ਬਸ ਆਪਣਾ ਤਾਂ ਉਹ ਤਾਂ ਟਰੱਕਾਂ ਦਾ ਕੰਮ ਹੈਗਾ। ਜੀਤਾ ਪੁੱਤ, ਟਰੱਕਾਂ ਦਾ ਕੰਮ ਹੈਗਾ। ਚਾਹ ਪੀਓਗੇ?
ਨਾ ਬਾਈ, ਬਸ।
ਪੀ ਲਓ ਘੁੱਟ।
ਨਾ ਨਾ, ਬਸ।
ਅੱਛਾ ਅੱਛਾ, ਹੋਰ ਦੱਸੋ, ਹੋਰ ਠੀਕ ਹੈ?
ਹਾਂ, ਵਧੀਆ ਜੀ।
ਤੁਸੀਂ ਦੱਸੋ, ਤੁਸੀਂ ਮੈਨੂੰ ਕਿਵੇਂ ਬਾਹਲੇ ਉਲਝੇ ਜਿਹੇ ਪਏ ਹੋ? ਕਿ ਵੈਸੇ ਪਹਿਲਾਂ ਤੋਂ ਐਂ ਕੋਈ ਪ੍ਰੋਬਲਮ ਚੱਲਦੀ ਆ?
ਬਾਈ, ਹੁਣ ਤੈਨੂੰ ਕੀ ਦੱਸਾਂ, ਮੇਰੀ ਨਾ ਹੁਣ ਜ਼ਿੰਦਗੀ ਉਲਝੀ ਪਈ ਹੈ। ਮੈਂ ਤਾਂ ਐਂ ਜੀ ਕਰਦਾ ਵੀ ਰੱਬ ਮੈਨੂੰ ਹੁਣ ਛੇਤੀ ਚੱਕ ਲੇ।
ਲੈ, ਆਹ ਗੱਲ ਨਹੀਂ ਕਰਦੇ ਹੁੰਦੇ ਬਾਈ ਜੀ। ਕਹਿੰਦੇ ਹੁੰਦੇ ਪਰਮਾਤਮਾ ਦੀ ਮਿਹਰ ਚਾਹੀਦੀ ਸੱਚੇ ਪਾਤਸ਼ਾਹ ਦੀ। ਬੰਦੇ ਦੇ ਚੰਗੇ ਦਿਨ ਵੀ ਆਉਂਦੇ, ਮਾੜੇ ਵੀ ਆਉਂਦੇ ਆ। ਜਦੋਂ ਮਾੜੇ ਦਿਨ ਆ ਜਾਂਦੇ ਆ, ਬੰਦਾ ਉਦੋਂ ਘਬਰਾ ਜਾਂਦਾ। ਘਬਰਾਉਣਾ ਨਹੀਂ ਚਾਹੀਦਾ। ਤੂੰ ਸਾਹਮਣਾ ਕਰ, ਇੱਕ ਨਾ ਇੱਕ ਦਿਨ ਤੂੰ ਮੇਰੀ ਗੱਲ ਯਾਦ ਰੱਖੀ ਜ਼ਰੂਰ, ਤੇਰੇ ਤੇ ਦਿਨ ਚੰਗੇ ਆਉਣਗੇ, ਜਿਵੇਂ ਮੇਰੇ ਤੇ ਚੰਗੇ ਦਿਨ ਆਏ ਆ। ਜਦੋਂ ਦੀ ਮੇਰੀ ਜੀਤਾ ਨੇ ਜਨਮ ਲੈਤਾ ਨਾ, ਉਦੋਂ ਤਾਂ ਪਰਮਾਤਮਾ ਨੇ ਮੇਰੇ ਤੇ ਮਿਹਰ ਕਰਤੀ। ਇੱਕ ਟਰੱਕ ਹੁੰਦਾ ਸੀ, 21 ਟਰੱਕ ਆ ਇਹ। ਹਾਂਜੀ, ਇਹ ਗੱਲ ਹੁੰਦੀ ਆ। ਤੂੰ ਤਾਂ ਘਬਰਾ ਗਿਆ ਮਾੜੇ ਜਿਹੇ ਨਾਲ। ਘਬਰਾਈਦਾ ਨਹੀਂ ਹੁੰਦਾ ਕਦੇ ਵੀ ਜ਼ਿੰਦਗੀ 'ਚ। ਹੌਸਲਾ ਰੱਖੀ ਤੇ ਤੂੰ ਹੌਸਲਾ ਰੱਖ, ਸਭ ਕੁਝ ਠੀਕ ਹੋ ਜੂ।
ਬਾਪੂ ਜੀ।
ਪੁੱਤ।
ਬਾਪੂ ਜੀ, ਤੁਸੀਂ?
ਪੁੱਤ, ਤੁਸੀਂ ਜਾਣਦੇ ਹੋ ਨਾ?
ਹਾਂ।
ਅੱਛਾ, ਉਸ ਦਿਨ ਮਿਲੀ ਸੀ। ਹਾਂ, ਉਸ ਦਿਨ ਨਾ ਮੈਨੂੰ ਚੱਕਰ ਆ ਗਿਆ ਸੀ ਥੋੜਾ ਜਿਹਾ, ਇਹ ਕੁੜੀ ਨੇ ਮੈਨੂੰ ਚੱਕਿਆ ਸੀ।
ਲੈ ਕਮਾਲ ਦੀ ਗੱਲ ਆ, ਉਹਦੇ ਤੈਨੂੰ ਮੇਰੀ ਜੀਤਾ ਮਿਲ ਗਈ, ਅੱਜ ਤੈਨੂੰ ਜੀਤਾ ਦਾ ਪਿਓ ਮਿਲ ਗਿਆ। ਕਿਆ ਬਾਤ ਹੈ, ਕਿਆ ਬਾਤ ਹੈ।
ਤੁਸੀਂ ਠੀਕ ਹੋ ਬਾਪੂ ਜੀ?
ਹਾਂ, ਠੀਕ ਹੈ ਪੁੱਤ, ਹੁਣ ਮੈਂ ਜਮਾਂ ਠੀਕ ਹੈ।
ਪੁੱਤ ਦੇਖ ਲਾ, ਰਾਹ 'ਚ ਜਾਂਦਾ ਸੀਗਾ, ਕਹਿੰਦਾ ਮੈਂ ਆਪਣਾ ਪਿੰਡ ਕਿਹੜਾ? ਕਹਿੰਦਾ ਇਹ, ਕਹਿੰਦਾ ਉੱਚਾ ਪਿੰਡ ਹੀ ਆ। ਮੈਂ ਕਿਹਾ ਉੱਚਾ ਪਿੰਡ ਨਹੀਂ, ਇਹਦਾ ਬਾਣੇ ਵਾਲੀ ਆ। ਰਾਹ ਭੁੱਲਿਆ ਫਿਰਦਾ ਸੀ, ਦੇਖ।
ਪਰ ਬਾਪੂ ਜੀ, ਤੁਸੀਂ ਤਾਂ ਉੱਚੇ ਪਿੰਡ ਤੋਂ ਹੀ ਹੋ ਨਾ?
ਹਾਂ ਪੁੱਤ, ਬਸ ਮੈਨੂੰ ਨਾ ਪੁੱਛ ਨਾ, ਜਦੋਂ ਦੀ ਆਹ ਦਵਾਈਆਂ ਜੀ ਖਾਣ ਲੱਗਿਆ ਨਾ, ਦਿਮਾਗ ਚੱਕਿਆ ਗਿਆ ਮੇਰਾ ਤਾਂ।
ਫਿਰ ਉਲਝ ਕਿਵੇਂ ਗਏ?
ਪੁੱਤ ਮੈਨੂੰ ਦੱਸਦਾ, ਤੈਨੂੰ ਸਿੱਧੀ ਜਿਹੀ ਗੱਲ ਦੱਸਾਂ, ਕਹਿੰਦਾ ਮੇਰੀ ਜ਼ਿੰਦਗੀ ਇਹੋ ਜਿਹੀ ਆ, ਜ਼ਿੰਦਗੀ ਨੇ ਮੈਨੂੰ ਉਲਝਾ ਲਿਆ, ਕੋਈ ਪਤਾ ਹੀ ਨਹੀਂ ਲੱਗਦਾ। ਕਹਿੰਦਾ ਮੈਨੂੰ ਬਸ ਹੁੰਦੀਆਂ ਘਰਾਂ ਦੀਆਂ ਪ੍ਰੋਬਲਮਾਂ।
ਬਾਪੂ ਜੀ, ਤੁਹਾਡੇ ਘਰੇ ਕੌਣ ਕੌਣ ਆ?
ਮੇਰੇ ਘਰੇ?
ਉਹ ਦੱਸ ਦੇ, ਇਹ ਵੀ ਹੁਣ ਤੇਰੀ ਧੀ ਹੈ, ਜਿਹੀ ਮੇਰੀ ਹੈ ਉਹੀ ਤੇਰੀ ਹੈ। ਜਦੋਂ ਤੈਨੂੰ ਬਾਪੂ ਕਹਿੰਦਾ, ਪਿੱਛੇ ਕੀ ਰਹਿ ਗਿਆ?
ਸਹੀ ਗੱਲ ਹੈ।
ਫਿਰ ਰੋਣਾ ਕਾਹਤੋਂ? ਰੋਣਾ ਬਾਈ।
ਕੀ ਹੋਇਆ ਬਾਪੂ ਜੀ?
ਆ ਨਾ ਗੱਲ ਕਰ, ਦੇਖ।
ਨਹੀਂ ਪੁੱਤ, ਕੁਛ ਨਹੀਂ ਬਾਈ, ਮੈਂ ਤੁਹਾਨੂੰ ਫੇਰ ਮਿਲਦਾ।
ਲੈ ਕੇ ਫੇਰ ਮਿਲਦਾ ਗਾ। ਤੈਨੂੰ ਚਾਹ, ਤੇਰੀ ਧੀ ਆ, ਚਾਹ ਪਿਆ ਕੇ ਤੋਰੂ, ਐ ਥੋੜੀ ਤੋਰੂਗੀ।
ਬਾਪੂ ਜੀ, ਮੈਂ ਤੁਹਾਡੇ ਲਈ ਚਾਹ ਬਣਾਉਣੀ ਆ, ਤੁਸੀਂ ਬੈਠੋ।
ਨਾ ਬਸ ਪੁੱਤ।
ਮੇਰੀ ਧੀ ਤਾਂ ਬਾਹਲੀ ਸੋਹਣੀ ਹੈ। ਹੁਣ ਤਾਂ ਮੈਂ ਮੇਰੀ ਧੀ ਦਾ ਨਾਂ ਵੀ ਲਿਖਵਾਤਾ। ਬਾਹਲੀ ਪਿਆਰੀ ਹੈ ਮੇਰੀ ਧੀ ਮੈਨੂੰ। ਆ ਗਏ ਜੀ?
ਆ ਗਿਆ। ਹੁਣ ਇਸੇ ਨੂੰ ਚੱਕੀ ਰੱਖਿਆ ਕਰ, ਕੋਈ ਕੰਮ ਨਾ ਕਰਿਆ ਕਰ।
ਐਂ ਕਾਹਤੋਂ ਕਹਿੰਦੇ ਹੋ ਜੀ? ਦੇਖਿਓ, ਮੈਂ ਮੇਰੀ ਧੀ ਦਾ ਨਾਂ ਲਿਖਵਾ ਲਿਆਂਦਾ।
ਲਿਆ ਦਿਖਾ, ਕੀ ਨਾਂ ਲਿਖਾਇਆ ਤੇ?
ਜੀਤਾ, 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 ਜੀਤਾ।
ਕਿਉਂ ਜੀ, ਕੀ ਗੱਲ ਹੋ ਗਈ? ਤੁਸੀਂ ਚੁੱਪ ਕਿਵੇਂ ਕਰ ਗਏ? ਕੀ ਗੱਲ ਹੈ?
ਕੁਛ ਨਹੀਂ ਬਾਈ, ਕੁਛ ਨਹੀਂ ਬਸ। ਠੀਕ ਹੈ ਪੁੱਤ, ਮੈਂ ਫੇਰ ਮਿਲਦਾ।
ਹੈਂ? ਨਾ, ਤੁਸੀਂ ਚਾਹ ਤਾਂ ਪੀ ਕੇ ਜਾਇਓ ਜੀ, ਕਮਾਲ ਕਰੀ ਜਾਂਦੇ ਹੋ।
ਨਹੀਂ ਬਾਈ, ਚਾਹ ਫੇਰ ਪੀਊਂਗਾ। ਚੰਗਾ, ਚੰਗਾ ਪੁੱਤ, ਮੈਂ ਫੇਰ ਪੀਊਂਗਾ ਚਾਹ।
ਸਮਝ ਨਹੀਂ ਆਈ ਗੱਲ ਦੀ। ਪੁੱਤ ਉਰੇ ਆ।
ਬਾਪੂ ਜੀ, ਇਹ ਮੇਰਾ ਨਾਮ ਦੇਖ ਕੇ ਕਿਉਂ ਚੁੱਪ ਹੋ ਗਏ?
ਜੀਤਾ, ਜਦੋਂ ਇਹਨੇ ਇੱਕੇ ਵਾਰ ਜੀਤਾ ਦੇ ਹੱਥ ਤੇ ਲਿਖਿਆ ਜੀਤਾ ਦੇਖਿਆ, ਉੱਥੇ ਹੀ ਇਹ ਚੁੱਪ ਹੋ ਗਿਆ। ਹੁਣ ਤੇ ਇਹ ਨਾਂ ਮੈਨੂੰ ਮਿਟਾ ਦੇਣਾ ਚਾਹੀਦਾ, ਨਹੀਂ ਤਾਂ ਮੇਰੀ ਜੀਤਾ ਮੈਥੋਂ ਦੂਰ ਹੋ ਜੂਗੀ।
ਬਾਪੂ ਜੀ, ਇੱਧਰ ਮੂੰਹ ਕਰਕੇ ਕੀ ਬੋਲੀ ਜਾਂਦੇ ਹੋ?
ਨਾ ਨਾ ਪੁੱਤ, ਮੈਂ ਕੁਛ ਬੋਲਦਾ ਨਹੀਂ। ਮੈਂ ਤਾਂ ਉਹ ਭਲੇ ਬੰਦੇ ਬਾਰੇ ਸੋਚਦਾ ਸੀ ਵੀ ਵਿਚਾਰਾ ਜਦੋਂ ਤੇਰੇ ਉਹਨੇ ਹੱਥ ਤੇ ਜੀਤਾ ਦੇਖਿਆ ਵੀ ਐਂ ਦੇਖ ਕੇ ਕਿਉਂ ਵਗ ਗਿਆ, ਵੀ ਕੀ ਚੱਕਰ ਆ।
ਇਹ ਕਿੱਥੋਂ ਦੇ ਨੇ?
ਪਤਾ ਨਹੀਂ ਪੁੱਤ।
ਉੱਚੇ ਪਿੰਡ ਦੇ ਨੇ ਨਾ?
ਹਾਂ ਹਾਂ, ਉੱਚੇ ਪਿੰਡ ਦੇ। ਕੋਈ ਗੱਲ ਨਹੀਂ ਪੁੱਤ, ਤੇਰੇ ਵੀ ਪਿਓ ਵਰਗਾ ਗਾ। ਜਦੋਂ ਤੂੰ ਉੱਚੇ ਪਿੰਡ ਜਾਂਦੀ ਹੁੰਦੀ ਨਾ, ਜ਼ਰੂਰ ਵਿਚਾਰੇ ਨੂੰ ਮਿਲ ਕੇ ਆਇਆ ਕਰ, ਵਿਚਾਰੇ ਦਾ ਮਨ ਖੜ ਜਾਂਦਾ। ਕਈ ਵਾਰੀ ਜ਼ਿੰਦਗੀ 'ਚ ਬੰਦੇ ਦੇ ਕਦੇ ਦੁੱਖ ਕਹਿੰਦੇ ਸੁੱਖ ਆਉਂਦੇ ਹੁੰਦੇ ਆ। ਇਸ ਟਾਈਮ ਤੇ ਦੁੱਖ ਆਇਆ ਪਿਆ, ਤੂੰ ਮਾੜਾ ਮੋਟਾ ਉਹਨੂੰ ਸਹਾਰਾ ਦਿਆ ਕਰ। ਠੀਕ ਹੈ ਨਾ ਪੁੱਤ? ਲੈ।
ਚੰਗਾ ਬਾਪੂ ਜੀ।
ਠੀਕ ਹੈ ਧੀਏ। ਹੇ ਰੱਬਾ, ਹੇ ਵਾਹਿਗੁਰੂ, ਆਹ ਕੀ ਹੋਈ ਜਾਂਦਾ ਹੈ? ਮੈਂ ਤਾਂ ਕਦੇ ਵੀ ਨਹੀਂ ਸੋਚਿਆ ਸੀ ਇਹ। ਇਹ ਤਾਂ ਹੁਣ ਮੈਨੂੰ ਪਤਾ ਲੱਗ ਗਿਆ ਸਾਰੀ ਗੱਲ ਦਾ। ਹੁਣ ਇਹ ਰਾਜ਼ ਤਾਂ ਮੈਨੂੰ ਰਾਜ਼ ਹੀ ਰੱਖਣਾ ਪਊਗਾ। ਜੇ ਇਹ ਗੱਲ ਦਾ ਕਿਤੇ ਉਹਨੂੰ ਪਤਾ ਲੱਗ ਗਿਆ, ਕਿਤੇ ਜੀਤਾ ਮੇਰੀ ਮੈਥੋਂ ਦੂਰ ਨਾ ਹੋ ਜੇ। ਜੀਤੋ ਤੋਂ ਬਿਨਾਂ ਮੇਰਾ ਤਾਂ ਕੁਝ ਵੀ ਨਹੀਂਗਾ। ਇਹ ਰਾਜ਼ ਤਾਂ ਹੁਣ ਮੈਂ ਰਾਜ਼ ਹੀ ਰੱਖੂੰਗਾ।
ਓ ਯਾਰ, ਕਾਹਦਾ ਐਤਵਾਰ ਆ ਗਿਆ ਅੱਜ, ਉਹਨਾਂ ਦਾ ਫੋਨ ਜਿਹਾ ਦੇਖਣ ਨੂੰ ਜੀ ਕਰਦਾ। ਚਲੋ ਉੱਥੇ ਆਏ ਸੀਗਾ ਵੀ ਯਾਰਾਂ ਬੇਲੀਆਂ ਨਾਲ ਗੱਲਾਂ ਬਾਤਾਂ ਮਾਰ ਕੇ ਮੁੜ ਆਉਂਦੇ ਸੀਗੇ। ਅੱਜ ਤਾਂ ਦਿਨ ਹੀ ਨਹੀਂ ਲੰਘਣਾ ਘਰੇ ਤੇ ਨਾ ਪਿੰਡ 'ਚ ਜਾਣਦੇ ਆ ਕਿਸੇ ਨੂੰ। ਚੱਲ ਜਾ ਆਵਾਂਗੇ, ਨਾਲੇ ਬਾਜ਼ਾਰੋਂ ਸਮਾਨ ਸਮੂਨ ਲਿਆਵਾਂਗੇ, ਨਾਲੇ ਸੱਥ ਸੁੱਥ 'ਚ ਗੇੜਾ ਮਾਰ ਕੇ ਆਉਣੇ ਅੱਜ। ਬਾਬੇ ਬੂਬੇ ਨਾਲ ਯਾਰੀ ਦੋਸਤੀ ਪਾ ਲੈਂਦੇ ਆ, ਇਹਦੀ ਲੋੜ ਪੈ ਜਾਂਦੀ ਹੈ ਕਿਸੇ ਚੀਜ਼ ਦੀ, ਮੈਂ ਮਨ ਹੌਲਾ ਹੋ ਜਾਂਦਾ, ਕੋਈ ਗੱਲਬਾਤ ਕਰ ਆਵਾਂਗੇ। ਯਾਰ ਇੱਕ ਗੱਲ ਜਿਹੀ ਯਾਦ ਆਈ ਜਾਂਦੀ ਆ ਮੈਨੂੰ, ਕੁੜੀ ਕੌਣ ਸੀ ਯਾਰ ਉਹ ਜਿਹੜੀ ਮੈਂ ਦੇਖੀ ਸੀ? ਮੇਰਾ ਤਾਂ ਇੱਥੇ ਕੋਈ ਯਾਰ ਬੇਲੀ ਵੀ ਨਹੀਂ ਹੈਗਾ ਵੀ ਜਿਹਨੂੰ ਪੁੱਛ ਲਈਏ। ਉਹ ਆਪ ਵੀ ਕਮਲੀ ਝਾਕ ਝਾਕ ਜਾਂਦੀ ਸੀ। ਕੀ ਅੱਜ ਟੱਕਰ ਜੇ ਨਾ, ਗੱਲ ਬਣ ਜੂ। ਚਲੋ ਦੇਖਦੇ ਹਾਂ।
ਸਾਰਾ ਸਮਾਨ ਲਿਆਵਾਂਗੇ ਬਾਜ਼ਾਰੋਂ ਜਾ ਕੇ। ਐਂ ਕਰਦੇ ਹਾਂ ਜਾਣ ਪਛਾਣ ਕਿਸੇ ਨਾਲ ਅੱਜ।
ਸਤਿ ਸ੍ਰੀ ਅਕਾਲ ਬਾਈ ਚਰਨੇ।
ਇਹ ਆ ਵੀ ਜਤਰਾ ਸਿੰਘ।
ਕੀ ਹਾਲ ਆ ਬਾਈ ਦੇ?
ਠੀਕ ਹੈ, ਠੀਕ ਹੈ, ਵਧੀਆ। ਤੂੰ ਕਿਵੇਂ ਗੇੜਾ ਮਾਰਦਾ ਜੇ ਭੁੱਲ ਕੇ?
ਉਹ ਗੇੜਾ ਤਾਂ ਭਰਾਵਾ ਅੱਜ ਨਾ ਤੇਰੀ ਮੈਨੂੰ ਬਹੁਤ ਯਾਦ ਆਈ ਜਾਂਦੀ ਸੀ। ਜਦੋਂ ਮੈਂ ਉੱਚੇ ਪਿੰਡ ਤੋਂ ਤੁਰਿਆ ਨਾ, ਉਹ ਲੋਕ ਤੇਰੀਆਂ ਉੱਥੇ ਗੱਲਾਂ ਕਰਦੇ ਨੇ, ਕਹਿੰਦੇ ਤੇਰੀ ਮਾਸੀ ਦਾ ਮੁੰਡਾ ਹਜੇ ਤੱਕ ਆਇਆ ਹੀ ਨਹੀਂ ਇੱਥੇ।
ਅੱਛਾ। ਅੱਛਾ ਜੀ।
ਉਹ ਮੈਂ ਕਿਹਾ ਹੁਣ ਤਾਂ ਉਹ ਭਾਈ ਵੱਡੇ ਜੋੜਾਂ 'ਚ ਹੋ ਗਿਆ।
ਨਾ ਨਾ, ਆਪਾਂ ਤਾਂ ਕਦੇ ਨਾ ਵੱਡੇ ਨਾ, ਵੱਡਾ ਤਾਂ ਪਰਮਾਤਮਾ ਹੁੰਦਾ, ਬੰਦੇ ਦਾ ਇੱਕ ਨਾਂ ਹੁੰਦਾ। ਆਪਾਂ ਤਾਂ ਇੰਨਾ ਕੁ ਕਰੇ ਬਿਨਾਂ ਸਰਦਾ ਨਹੀਂ ਮੈਂ ਮੇਰੀ।
ਚਰਨੇ, ਵੈਸੇ ਆਪਣਾ ਪਿਆਰ ਬਹੁਤ ਹੁੰਦਾ ਸੀ ਛੋਟੇ ਹੁੰਦਿਆਂ ਦਾ, ਹਨਾ?
ਚਲੋ ਟਾਈਮ ਟਾਈਮ ਦੀ ਗੱਲ ਹੁੰਦੀ ਆ।
ਓਏ ਹੁਣ ਕਿਹੜਾ ਆਪਣੀ ਦੁਸ਼ਮਣੀ ਆ, ਹੁਣ ਵੀ ਪਿਆਰ ਹੀ ਹੈ।
ਪਿਆਰ ਹੈਗਾ ਨਾਲ। ਤੂੰ ਮੇਰੇ ਨਾਲ ਗੱਲ ਵਧੀਆ ਵਧੀਆ ਕਰ, ਅੱਖ 'ਚ ਚੱਕ ਕੇ ਨਾ ਗੱਲ ਕਰਿਆ ਕਰ, ਮੈਨੂੰ ਐਂ ਜਿਹਾ ਲੱਗਦਾ, ਹੋਰ ਨਹੀਂ ਲੱਗਦਾ ਤੂੰ
ਇਹ ਤਾਂ ਉਦੋਂ ਮੈਂ ਜਦੋਂ ਦਾ ਮੈਂ ਸਕੂਲ 'ਚ ਤਾਂ ਮੇਰੇ ਠੇਡਾ ਜਾ ਮਾਰਿਆ ਸੀ ਖੇਡਦਿਆਂ ਦੇ।
ਆਹੋ, ਮੈਨੂੰ ਯਾਦ ਆ।
ਹਾਂ, ਉਦੋਂ ਦੀ ਛੇਲੀ 'ਚ ਫਰਕ ਪੈ ਗਿਆ ਯਾਰ।
ਫਿਰ ਕੋਈ ਨਹੀਂ, ਹਟ ਜੂਗੀ।
ਮੈਂ ਤੈਨੂੰ ਇੱਕ ਗੱਲ ਦੱਸਾਂ, ਜਿਹੜੀ ਤੂੰ ਆ ਕੁੜੀ ਜੀਤਾਂ ਐਡੀ ਕੁ ਪਾਲੀ ਸੀ ਦੇਖ।
ਆਹੋ।
ਜੇ ਤੂੰ ਨਾ ਚੱਕ ਕੇ ਲਿਆਉਂਦਾ ਇਹਨੂੰ, ਕੋਈ ਕੁੱਤਾ ਖਾ ਜਾਂਦਾ ਵਿਚਾਰੀ ਨੂੰ ਜਾਂ ਕੋਈ ਹੋਰ ਲੈ ਜਾਂਦਾ ਚੱਕ ਕੇ, ਹੈ?
ਹੌਲੀ ਗੱਲ ਕਰ, ਉਹ ਘਰੇ ਵੀ ਨਾ ਸੁਣ ਲਏ। ਮੈਂ ਤਾਂ ਉਹਨੂੰ ਵੀ ਤਾਂ ਪਤਾ ਜਵਾਕੜੀ ਨੂੰ ਹਜੇ ਇੰਨਾ।
ਅੱਛਾ, ਘਰੀ ਹੈ ਜੀਤਾਂ?
ਲੈ ਉਹ ਲੈ ਕੰਧਾਂ ਦੇ ਵੀ ਕੰਨ ਹੁੰਦੇ ਆ, ਇਹ ਤਾਂ ਉਹ ਕਹੀ ਜਾਂਦਾ, ਕੱਲ੍ਹ ਨੂੰ ਹੋਰ ਨੂੰ ਪਤਾ ਲੱਗੂਗਾ।
ਓਏ ਭਰਾਵਾ, ਆਪਾਂ ਪਰਮ ਮਿੱਤਰ ਐ, ਆਪਾਂ ਕਿਸੇ ਨੂੰ ਨਹੀਂ ਪਤਾ ਲੱਗਣ ਦਿੰਦੇ।
ਉਹ ਆਏ ਨਹੀਂ ਪਤਾ ਤਾਂ ਲੱਗ ਜੂ, ਦੱਸ ਤਾਂ ਮੈਂ ਹੀ ਦਿੰਦਾ। ਜੇ ਕਿਤੇ ਉਹਨੂੰ ਐਂ ਪਤਾ ਲੱਗ ਗਿਆ ਵੀ ਮੈਨੂੰ ਕਿਸੇ ਨੇ ਐਂ ਧਰਤਾ ਸੀ, ਉਹਦਾ ਮਾਂ ਪਿਓ ਤੇ ਵਿਸ਼ਵਾਸ ਉੱਠ ਜੂਗਾ, ਮੈਨੂੰ ਕਿੰਨਾ ਪਿਆਰ ਕਰਦੀ ਆ। ਸਮਝ ਗੱਲ ਤੂੰ? ਮੈਂ ਇਹ ਗੱਲ ਕਹਿਣਾ, ਗਾਹਾਂ ਠੇਸ ਲੱਗੂਗੀ ਵੀ ਐਂ ਵੀ ਮੇਰੇ ਨਾਲ ਵੀ ਐਂ ਹੋ ਗਿਆ, ਵੀ ਦੁਨੀਆ ਅੱਜ ਕੱਲ੍ਹ ਐਂ ਵੀ ਕਰਦੀ ਹੈ ਵੀ ਪਹਿਲਾਂ ਧੀਆਂ ਜੰਮ ਲੈਂਦੀ ਆ, ਮੁੜ ਕੇ ਰਾਹਾਂ 'ਚ ਧਰ ਦਿੰਦੀ ਆ। ਇਹ ਬੜਾ ਕੁਝ ਹੁੰਦਾ, ਜੇ ਬੰਦਾ ਮਨ ਤੇ ਲਾ ਲੈਣਾ ਗੱਲ, ਮਨ ਤੇ ਲੱਗ ਜਾਂਦੀ ਹੁੰਦੀ ਆ, ਜੇ ਧੀ ਪੁੱਤ ਸੋਚਣ ਵਾਲਾ ਹੋਵੇ। ਬਾਕੀ ਸਿਰੇ ਮੈਂ ਤਾਂ ਇਹ ਗੱਲ ਕਹਿਣਾ, ਗੱਲ ਮੇਰੇ ਤਾਂ ਕਰਮ ਵਾਲੀ ਹੈ ਇਹ। ਇੱਕ ਟਰੱਕ ਸੀ ਜਿੱਦੇ ਦੀ ਆਈ ਹੈ, 21 ਹੋ ਗਏ ਦੇਖ ਲੈ। ਮੈਂ ਤਾਂ ਕਹਿਣਾਗਾ, ਮੈਂ ਤਾਂ ਤਾਰ ਹੀ ਦਿੱਤਾ ਇਹਨੇ।
ਓਏ ਬਾਈ, ਤਾਂਹੀਓ ਤਾਂ ਤੇਰੇ ਉੱਚੇ ਪਿੰਡ ਵਿੱਚ ਪੂਰੀ ਚੜ੍ਹਾਈ ਆ। ਕਹਿੰਦੇ ਬਾਈ ਚਰਨੇ ਕੋਲੇ ਇੱਕ ਟਰੱਕ ਹੁੰਦਾ ਸੀ, ਅੱਜ 21 ਨੇ। ਬਾਕੀ ਛੱਡ ਬਾਈ, ਇਹ ਤਾਂ ਹੈਗੀ ਨੇ। ਬਾਕੀ ਭਰਜਾਈ ਦਾ ਵਿਹਾਰ ਕਿਵੇਂ ਆ ਜੀਤਾਂ ਨਾਲ?
ਉਹਦਾ ਨਹੀਂ ਠੀਕ ਹੈ, ਐਵੇਂ ਤੈਨੂੰ ਲਾਰੇ ਜਿਹੇ ਲਾਈ ਮੈਂ ਗੱਪ ਮਾਰੀ ਜਾਵਾਂ, ਘਰ ਦੇ ਕਹਿੰਦੇ ਪਰਦੇ 'ਚ ਰੱਖੀ ਜਾਵਾਂ ਵੀ ਠੀਕ ਆ, ਨਾ ਬਿਲਕੁਲ ਵੀ ਨਹੀਂ। ਅੱਜ ਹੀ ਕਹਿੰਦੇ ਤੇਰੇ ਆਉਣ ਤੋਂ ਪਹਿਲੇ ਨਾ ਗੱਲ ਹੋ ਕੇ ਹਟੀ ਹੈ, ਕਹਿੰਦੀ ਮੈਂ ਤਾਂ ਇਹਦਾ ਵਿਆਹ ਕਰਦੀ ਹਾਂ। ਮੈਂ ਕਿਹਾ ਐਂ ਕਿਵੇਂ ਵਿਆਹ ਕਰਦੀ ਹੈ? ਕਹਿੰਦੀ ਵੱਢ ਕੇ ਵਿਆਹ ਕੇ ਤੋਰ ਦਿੰਦੇ ਹੈਗੇ।
ਉਹ ਵਿਆਹ ਕੇ ਯਾਰ, ਹਜੇ ਜਵਾਕੜੀ ਦੇ ਚਾਅ ਲੋੜ ਪੂਰੇ ਨਹੀਂ ਹੋਏ, ਪੜ੍ਹ ਲੈਣ ਦਿਓ, ਲਿਖ ਲੈਣ ਦਿਓ ਯਾਰ, ਕੋਈ ਚਾਰ ਅੱਖਰ ਪੜ੍ਹ ਲੂਗੀ ਵਿਚਾਰੀ।
ਉਹ ਉਹੀ ਗੱਲ ਆ, ਜੇ ਉਹਦੀ ਸੋਚ ਮਾੜੀ ਆ ਤਾਂ ਹੀ ਤਾਂ ਪਰਮਾਤਮਾ ਨੇ ਉਹਨੂੰ ਦਿੱਤਾ ਨਹੀਂਗਾ।
ਉਹ ਚੱਲ ਕੋਈ ਨਹੀਂ ਬਾਈ, ਹੁਣ ਨਾ ਤੂੰ ਐਂ ਕਿਹਾ ਕਰ। ਹੁਣ ਤਾਂ ਜੀਤਾਂ ਨਾ ਤੇਰੇ ਘਰੇ ਜਿੱਦੀ ਦੀ ਆਈ ਆ, ਰੰਗ ਭਾਗ ਲੱਗੇ ਪਏ ਨੇ ਤੇਰੇ ਘਰ ਨੂੰ। ਹੈਂ, ਆ ਦੇਖ ਲੈ, ਕਿੱਡਾ ਐਡਾ ਕੁ ਘਰ ਹੁੰਦਾ ਸੀ ਤੇਰਾ ਛੋਟਾ ਜਿਹਾ, ਅੱਜ ਹੋ ਪਿਆ 2 ਕਿੱਲਿਆਂ 'ਚ। ਉਹ 2 ਕਿੱਲਿਆਂ 'ਚ ਤਾਂ ਤੇਰੇ ਟਰੱਕ ਹੀ ਖੜਦੇ ਨੇ।
ਉਹ ਚੱਲ ਕੋਈ ਨਹੀਂ, ਉਹ ਤਾਂ ਇਹਦੇ ਭਾਗ ਆ ਗਈ।
ਮੈਂ ਤੈਨੂੰ ਕਹਿਣਾ ਭਾਗਾਂ ਵਾਲੀ ਕੁੜੀ ਐ, ਹੈ ਕਾਹਲੀ ਨਾ ਕਰੀ ਐਵੇਂ ਚੱਕ ਕੇ ਕਿਸੇ ਦੇ ਮਗਰ ਲਾ ਕੇ ਕਹਿੰਦੇ ਵੀ ਮੈਂ ਵਿਆਹ ਕਰ ਦੂੰਗਾ।
ਨਾ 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 ਨਾ, ਮੈਂ ਨਹੀਂ ਕਰਦਾ ਕੁਰਦਾ। ਮੈਂ ਤਾਂ ਉਹਨੂੰ ਕਹਿਤਾ ਕਿ ਮੈਂ ਇੱਕ ਇਸ ਘਰ ਇੱਕ ਜਣਾ ਰਹੂਗਾ, ਚਾਹੇ ਤਾਂ ਉਹ ਚਾਹੇ ਮੈਂ। ਉਹ ਜਾਂਦੇ ਜਾਣਦੇ, ਮੈਂ ਮੇਰੀ ਧੀ ਨੂੰ ਨਹੀਂ ਜਾਣ ਦਿੰਦਾ ਬਈ।
ਉਹ ਕੋਈ ਗੱਲ ਨਹੀਂ ਬਾਈ, ਭਰਜਾਈ ਦਾ ਸੁਭਾਅ ਹੀ ਇਹੋ ਜਿਹਾ, ਕੋਈ ਗੱਲ ਨਹੀਂ, ਮੈਂ ਸਮਝਾ ਦੂੰ ਉਹਨੂੰ ਹੈ।
ਸੁਭਾਅ ਸੂ ਨਹੀਂ, ਕਈ ਵਾਰੀ ਉਹਨੂੰ ਆਇਆ ਹੋਊਗਾ ਵੀ ਦਬ ਕੇ ਜੋ ਮੈਂ ਦਬ ਕੇ ਦੋਕਾਂ ਚ ਆਉਣ ਵਾਲਾ ਨਹੀਂਗਾ। ਬਸ ਮੈਂ ਦੱਸਤੀ ਗੱਲ, ਜਿੱਥੇ ਮੈਂ ਸਟੈਂਡ ਲੈ ਗਿਆ ਲੈ ਗਿਆ। ਸਟੈਂਡ ਤਾਂ ਮੈਂ ਉਦੋਂ ਹੀ ਲੈ ਲਿਆ ਜਿੱਦਣ ਮੈਂ ਲੈ ਕੇ ਆਇਆ ਸੀ। ਅੱਛਾ, ਉਦੋਂ ਮੈਂ ਲੈ ਕੇ ਆਇਆ ਸੀ, ਅੱਜ ਇਹਨੂੰ ਮੈਂ ਕਿਹਾ ਕਿ ਤੋਰ ਦਿਆਂ, ਫਿਰ ਤਾਂ ਉਹ ਖਹਿੜਾ ਛਡਾਉਣ ਵਾਲੀ ਗੱਲ ਹੋ ਗਈ। ਮੈਨੂੰ ਕਹਿੰਦੇ ਮੈਨੂੰ ਕੀ ਦੁੱਖ ਹੈ ਇਹਦਾ, ਵਿਆਹੂੰਗਾ ਜਦੋਂ ਟਾਈਮ ਆ ਗਿਆ ਵਿਆਹੂੰਗਾ, ਟਾਈਮ ਤੇ ਹੁੰਦੀ ਹੈ। ਇਹਦੇ ਆਦੇ ਸੁਪਨੇ ਆ ਕੁੜੀ ਦੇ, ਮੇਰੀ ਧੀ ਦੇ, ਇਹਦੇ ਵੀ ਪੂਰੇ ਹੋ ਜਾਣ ਦੇ।
ਚਰਨੇ ਬਾਈ, ਤੇਰੀ ਸੋਚ ਨੂੰ ਸਲਾਮ ਹੈ। ਹੈ ਜੀਤਾਂ ਵਰਗੀਆਂ ਕੁੜੀਆਂ ਨਾਂ ਰੋਸ਼ਨ ਵਾਲੀ ਕਰਨ ਵਾਲੀ ਕੁੜੀ ਆ ਉਹ ਹੈ। ਮੈਂ ਤੈਨੂੰ ਇੱਕ ਹੀ ਬੇਨਤੀ ਕਰਦਾ, ਲੈ ਹੁਣ ਮੈਨੂੰ ਲੱਗੀ ਜਾਂਦਾ ਟਾਈਮ, ਮੈਂ ਹੁਣ ਅੱਗੇ ਦੂਜੇ ਮਾਸੀ ਦੇ ਮੁੰਡੇ ਦੇ ਘਰੇ ਜਾ ਕੇ ਆਉਣਾਗਾ। ਜੀਤਾਂ ਨੂੰ ਵਿਆਹੀ ਨਾ, ਆਪਦੇ ਸਟੈਂਡ ਤੇ ਖੜੀ ਹੋ ਜਾਣ ਦੇ ਕੁੜੀ ਨੂੰ। ਇਹ ਕੁੜੀ ਨੇ ਪਤਾ ਨਹੀਂ ਕਿੰਨੇ ਕੁ ਕੰਮ ਸਵਾਰਨੇ ਨੇ ਹੈ, ਐਵੇਂ ਨਾ ਕਾਹਲੀ ਕਰੀ। ਤੇ ਹੁਣ ਮੈਨੂੰ ਦੇ ਇਜਾਜ਼ਤ, ਮੈਂ ਚੱਲਿਆ, ਹੁਣ ਮੈਂ ਲੇਟ ਹੋਈ ਜਾਂਦਾ।
ਮੈਂ ਕਿਹਾ ਤੇਰੀ ਹੱਦ ਹੋ ਗਈ, ਨਾ ਕੋਈ ਚਾਹ ਨਾ ਕੋਈ ਪਾਣੀ, ਫਿਰ ਆਉਣ ਦਾ ਕੀ ਫਾਇਦਾ ਹੋਇਆ, ਰਿਸ਼ਤੇਦਾਰੀ ਕਾਹਦੀ ਹੋਈ ਫਿਰ?
ਉਹ ਬਾਈ ਚਰਨੇ, ਬਸ ਵਿੱਚ ਹੀ ਹੈਗਾ, ਜਦੋਂ ਆਪਾਂ ਗੱਲਾਂ ਕਰ ਲਈਆਂ ਨਾ ਚਾਰ, ਵਿੱਚ ਹੀ ਤੇਰਾ ਚਾਹ, ਵਿੱਚ ਹੀ ਤੇਰਾ ਦੁੱਧ, ਸਭ ਕੁਝ ਵਿੱਚ ਹੀ ਹੈ।
ਉਹ ਨਹੀਂ ਨਹੀਂ, ਕੱਲ ਨੂੰ ਤੂੰ ਕਹੇਗਾ ਮੈਂ ਉਹਦੇ ਕੋਲ ਗਿਆ ਸੀ, ਨਾ ਪਤੰਦਰ ਨੇ ਚਾਹ ਨਾ ਪਾਣੀ, 2 ਮਿੰਟ ਲੱਗਣਗੇ ਹੁਣ ਲੈ ਆਉਂਦੇ ਆ।
ਓਏ ਆਉਣ ਦੇ ਟਾਈਮ ਤੈਨੂੰ ਬਹਿ ਕੇ ਦੱਸੂ, ਬਹਿ ਕੇ ਪੀਵਾਂਗੇ ਚਾਹ, ਪੀਊਂਗਾ ਲਾਜ਼ਮੀ, ਐ ਫੋਕੀ ਚਾਹ ਨਹੀਂ ਪੀਂਦਾ ਮੈਂ।
ਕਾਹਦਾ ਅੱਜ ਸੰਡੇ ਆ ਗਿਆ, ਨਾ ਤਾਂ ਘਰੇ ਜੀ ਲੱਗਦਾ ਤੇ ਨਾ ਇੱਥੇ ਕੋਈ ਸੱਥ ਸੁੱਥ ਚ। ਕੈਨੇਡਾ ਅਮਰੀਕਾ ਨੇ ਪਿੰਡ ਦੇ ਬੰਦੇ ਹੀ ਖਤਮ ਕਰਤੇ ਸਾਰੇ ਢੋਲੇ ਪਤੰਦਰਾਂ ਨੇ, ਨਾ ਸੱਥਾਂ ਖਾਲੀਆਂ। ਕੀ ਹਾਲ ਆ ਜੀ ਚਾਚਾ ਜੀ? ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸਿਰਾ, ਮੈਂ ਪਹਿਚਾਣਿਆ ਨਹੀਂ ਤੈਨੂੰ।
ਜਾਣਦਾ ਤਾਂ ਮੈਂ ਵੀ ਨਹੀਂ ਤੁਹਾਨੂੰ। ਮੈਂ ਨਾ ਇੱਥੇ ਪਿੰਡ 'ਚ ਨਵਾਂ ਆਇਆ ਜੀ, ਕਿਰਾਏ 'ਤੇ ਰਹਿੰਦਾ ਮੈਂ ਅਤੇ ਸਰਕਾਰੀ ਨੌਕਰੀ ਕਰਦਾ ਇੱਥੇ।
ਅੱਛਾ।
ਹਾਂਜੀ, ਉਹ ਅੱਜ ਸੰਡੇ ਸੀਗਾ, ਆ ਦੇਖ ਕੇ ਆਇਆ ਸਾਰੇ ਸੱਥਾਂ ਸੁੱਥਾਂ ਗਲੀਆਂ ਗੁਲੀਆਂ ਖਾਲੀ ਹੋਈਆਂ ਪਈਆਂ। ਮੈਨੂੰ ਐਂ ਕਈ ਵਾਰੀ ਕੋਈ ਯਾਰ ਬੇਲੀ ਮਿਲ ਜਾਂਦਾ ਤਾਂ ਗੱਲਬਾਤ ਹੋ ਜਾਂਦੀ ਜੀ ਕੋਈ।
ਉਹ ਸ਼ੇਰ ਬੱਗਿਆ, ਇਹ ਜਿਹੜੀਆਂ ਸਾਡੀਆਂ ਬੀਹੀਆਂ ਸੁੰਨੀਆਂ ਹੋਈਆਂ ਪਈਆਂ ਨੇ, ਇਹਦੀ ਸੁਣ ਲੈ।
ਹਾਂ ਜੀ।
ਚੱਲ ਤੂੰ ਤਾਂ ਪ੍ਰਮਾਤਮਾ ਦੀ ਕਿਰਪਾ ਨਾਲ ਤੈਨੂੰ ਤਾਂ ਮਿਲ ਗਈ ਨੌਕਰੀ, ਤੂੰ ਤਾਂ ਪੰਜਾਬ 'ਚ ਹੀ ਐ।
ਹਾਂ ਜੀ। ਹਾਂ ਜੀ।
ਸਾਡੇ ਮੁੰਡੇ ਕੁੜੀਆਂ ਪੰਜਾਬ ਛੱਡ ਕੇ ਬਾਹਰ ਨੂੰ ਜਾਈ ਜਾਂਦੇ, ਇਹ ਗਲੀਆਂ ਸੁੰਨੀਆਂ ਹੋਣ ਦਾ ਤਾਂ ਕਾਰਨ ਆ ਪੁੱਤ।
ਹਾਂ ਜੀ, ਆਹ ਵੀ ਗੱਲ ਸਹੀ ਗੱਲ ਹੈ ਜੀ, ਤਾਂ ਹੀ ਤੁਹਾਨੂੰ ਬੁਲਾ ਲਿਆ ਜੀ ਮੈਂ।
ਕੋਈ ਗੱਲ ਨਹੀਂ ਪੁੱਤ, ਮੈਨੂੰ ਐ ਦੱਸ ਵੀ ਇੱਥੇ ਕਿਹਦੇ ਘਰੇ ਰਹਿਣਾ ਤੂੰ?
ਆਹ ਬੇਬੇ ਕੋਲ ਰਹਿੰਦਾ ਜੀ, ਨਾਲ ਹੀ ਗਲੀ 'ਚ। ਮੈਂ ਮਾੜਾ ਜਿਹਾ ਬਾਜ਼ਾਰ ਜਾ ਕੇ ਆਉਂਦਾ ਸੀਗਾ ਜੀ, ਮੈਂ ਕਿਹਾ ਸਮਾਨ ਸਮੂਨ ਲੈ ਆਈਏ, ਅੱਜ ਐਤਵਾਰ ਆ।
ਓਏ ਕੋਈ ਗੱਲ ਨਹੀਂ ਪੁੱਤ, ਸਮਾਨ ਤਾਂ ਲਿਆ, ਜੇ ਤੈਨੂੰ ਹੋਰ ਕਾਹੇ ਚੀਜ਼ ਦੀ ਲੋੜ ਪਈ ਤਾਂ ਮੈਨੂੰ ਦੱਸ ਦੀ, ਜਦੋਂ ਤੂੰ ਮੈਨੂੰ ਚਾਚਾ ਹੀ ਕਹਿਤਾ।
ਕੋਈ ਗੱਲ ਨਹੀਂ। ਹਾਂ ਜੀ, ਤੁਹਾਡਾ ਆਪਣਾ ਘਰ ਕਿੱਧਰ ਹੈ ਜੀ?
ਮੈਂ ਤਾਂ ਇੱਥੇ ਆਇਆ ਹੋਇਆਗਾ।
ਅੱਛਾ ਜੀ।
ਹਾਂ, ਤੇ ਕੋਈ ਗੱਲ ਨਹੀਂ, ਮੈਂ ਮੇਰੀ ਮਾਸੀ ਦੇ ਮੁੰਡੇ ਕੋਲੇ ਆਇਆ ਹੋਇਆਗਾ, ਕੱਲ ਨੂੰ ਮੈਂ ਵਗ ਜਾਊਂਗਾ। ਤੇ ਕੋਈ ਗੱਲ ਨਹੀਂ, ਜੇ ਕਿਸੇ ਚੀਜ਼ ਦੀ ਲੋੜ ਹੋਈ ਮੈਂ ਤੇਰੀ ਜਾਣ ਪਛਾਣ ਕਰਾ ਦੂੰ।
ਠੀਕ ਹੈ ਜੀ, ਧੰਨਵਾਦ।
ਹਾਂ, ਉਹ ਠੀਕ ਹੈ ਪੁੱਤਰਾ, ਤੇਰੇ ਵਰਗੇ ਪੁੱਤਰ ਘਰ ਘਰ ਸੰਸਕਾਰੀ ਹੋਣ ਹੈ।
ਹਾਂ ਜੀ।
ਤੇਰੇ ਸੰਸਕਾਰ ਵਧੀਆ ਨੇ, ਤੇਰੇ ਮਾਪਿਆਂ ਨੇ ਤੈਨੂੰ ਵਧੀਆ ਸਿੱਖਿਆ ਦਿੱਤੀ ਆ, ਤਾਂਹੀਓ ਪੁੱਤ ਤੈਨੂੰ ਨੌਕਰੀ ਮਿਲ ਗਈ।
ਹਾਂ ਜੀ।
ਹੈਂ, ਚੱਲ ਠੀਕ ਆ ਪੁੱਤ।
ਠੀਕ ਹੈ ਜੀ।
ਹੁਣ ਮੈਂ ਜਾਣਾ।
ਜੇ ਕੋਈ ਤੁਹਾਨੂੰ ਲੋੜ ਹੋਈ ਕਦੇ ਵੀ, ਆਹ ਨਾਲ ਹੀ ਗਲੀ 'ਚ ਆਪਣਾ ਘਰ ਹੈਗਾ, ਉਹ ਬੇਬੇ ਕੋਲ ਰਹਿੰਦਾ ਜੀ ਮੈਂ ਕਿਰਾਏ ਤੇ।
ਉਹ ਕੋਈ ਗੱਲ ਨਹੀਂ ਸ਼ੇਰ ਬੱਗਿਆ, ਘਬਰਾ ਕੋਈ ਨਹੀਂ ਪੁੱਤ, ਕੋਈ ਨਹੀਂ।
ਠੀਕ ਹੈ ਜੀ। ਜਦੋਂ ਮਰਜ਼ੀ ਦੱਸ ਦਿਓ ਜੀ। ਠੀਕ ਹੈ ਜੀ।
ਲੈ, ਕਿੰਨਾ ਵਧੀਆ ਸੁਭਾਅ ਦਾ ਮੁੰਡਾ ਯਾਰ, ਹੈ ਕਿੰਨੀਆਂ ਸਿਆਣੀਆਂ ਗੱਲਾਂ ਕਰਦਾ।
ਬਾਪੂ ਜੀ।
ਹਾਂ ਪੁੱਤ, ਉਰੇ ਬੈਠ ਪੁੱਤ, ਉਰੇ ਬੈਠ ਮੇਰੇ ਕੋਲ।
ਬਸ ਮੈਂ
ਉਹ ਨਹੀਂ ਪੁੱਤ, ਮੰਨਿਆ ਤਾਂ ਕਰ, ਉਰੇ ਆ।
ਪਹਿਲਾਂ ਮੇਰੀ ਗੱਲ ਤਾਂ ਸੁਣੋ।
ਹਾਂ, ਦੱਸ।
ਬਾਪੂ ਜੀ, ਮੈਂ ਇੱਕ ਗੱਲ ਕਰਨੀ ਸੀ ਤੁਹਾਡੇ ਨਾਲ।
ਹਾਂ ਪੁੱਤ, ਭਾਵੇਂ ਦੋ ਕਰ।
ਬਾਪੂ ਜੀ, ਮੈਨੂੰ ਮਾਂ ਨੇ ਇਹ ਗੱਲ ਕਿਉਂ ਕਹੀ ਕਿ ਇਹ ਲੱਗੇਗੀ ਪਟਵਾਰਨ? ਤਾਨੇ ਜੇ ਕਿਉਂ ਮਾਰਦੀ ਆ ਮੈਨੂੰ ਮਾਂ?
ਉਹ ਪੁੱਤ, ਤੂੰ ਇਹਨਾਂ ਗੱਲਾਂ ਤੋਂ ਕੀ ਲੈਣਾਗਾ? ਤੈਨੂੰ ਪਤਾ ਤਾਂ ਹੈਗਾ ਉਹ ਕਿਹੜਾ ਅੱਜ ਦੀ ਹੈ, ਉਹ ਤਾਂ ਪਹਿਲਾਂ ਤੋਂ ਹੀ ਇਹੋ ਜਿਹੀ ਹੈ। ਉਹ ਤਾਂ ਮੈਨੂੰ ਕਹਿ ਦਿੰਦੇ ਸੀ ਜਦੋਂ ਮੇਰਾ ਵਿਆਹ ਹੋਇਆ ਹੋਇਆਗਾ, ਮੈਂ ਨੌਕਰੀ ਫਾਰਮ ਜੇ ਭਰਤੇ ਸੀ, ਤੂੰ ਲੱਗੀਆਂ ਡੀਸੀ। ਇਹਦੇ ਗੱਲਾਂ 'ਚ ਨਾ ਲਾਇਆ ਕਰ, ਉਹ ਤਾਂ ਵੈਸੇ ਹੀ ਕਹਿ ਦਿੰਦੇ ਆ। ਉਹ ਤਾਂ ਪੁੱਤ ਪਹਿਲਾਂ ਤੋਂ ਇਹੋ ਜਿਹੀ ਆ, ਕੋਈ ਮਨ ਤੇ ਨਾ ਗੱਲ ਲਾ ਲਈ ਇਹੋ ਜਿਹੀ ਵੀ ਮੇਰੀ ਮਾਂ ਕਹਿੰਦੀ, ਉਹਦਾ ਤਾਂ ਪਹਿਲਾਂ ਤੋਂ ਸੁਭਾਅ ਹੀ ਇਹੋ ਜਿਹਾ ਗਾ ਹੈ। ਦੇਖ, ਤੂੰ ਮਨ ਤੇ ਗੱਲ ਲਾ ਲਈ ਹੈ ਨਾ ਧੀਏ, ਦੇਖ।
ਬਾਪੂ ਜੀ।
ਐ ਨਾ ਕਰ ਪੁੱਤ।
ਐਵੇਂ ਮੈਂ ਮਨ ਤੇ ਥੋੜਾ ਲਾਉਂਗੀ, ਐਂ ਤਾਂ ਲੋਕ ਵੀ ਬਹੁਤ ਕੁਝ ਕਹਿੰਦੇ ਨੇ। ਜੇ ਆਪਾਂ ਸੁਣਨ ਲੱਗੇ ਮਾਂ ਦੀ ਜਾਂ ਫਿਰ ਲੋਕਾਂ ਦੀ, ਫਿਰ ਆਪਾਂ ਅੱਗੇ ਥੋੜਾ ਵੱਧ ਪਾਵਾਂਗੇ।
ਨਹੀਂ, ਲੋਕ ਕਹਿੰਦੇ ਪੁੱਤ, ਲੋਕਾਂ ਨੇ ਤੈਨੂੰ ਕੀ ਕਹਿਤਾ? ਮੈਨੂੰ ਦੱਸਣਾ ਮਾੜਾ ਜਿਹਾ।
ਬਸ ਕੋਈ ਨਹੀਂ ਬਾਪੂ ਜੀ, ਆਪਾਂ ਇਹ ਫੇਰ ਗੱਲ ਕਰ ਲਾਂਗੇ, ਪਰ ਹੁਣ ਮੈਂ ਜਾਨੀ ਆ, ਫਿਰ ਮੈਂ ਲੇਟ ਹੋਈ ਜਾਨੀ ਆ।
ਨਾ ਪੁੱਤ, ਚੱਲ ਵਗ ਤਾਂ ਤੂੰ ਜਾਈਂ, ਜਾਣ ਦੀ ਤਾਂ ਕੋਈ ਗੱਲ ਨਹੀਂ ਆ, ਤੂੰ ਮੈਨੂੰ ਫਿਕਰ ਜਿਹਾ ਲਾਤਾ। ਪਰ ਇੱਕ ਗੱਲ ਜ਼ਰੂਰ ਆ, ਚੱਲ ਆਹ ਗੱਲ ਦੱਸਣੀ ਨਾ ਦੱਸ, ਮੈਂ ਤੈਨੂੰ ਇੱਕ ਗੱਲ ਕਹਿਣਾ, ਆ ਜਿਹੜੀ ਤੂੰ ਮਾਂ ਦੇ ਬਾਰੇ ਕਹੀ ਨਾ ਗੱਲ, ਇਹ ਨਾ ਸੋਚੀਂ, ਉਹ ਤਾਂ ਹੈ ਹੀ, ਤੈਨੂੰ ਪਤਾ ਹੈਗਾ। ਉਹ ਤਾਂ ਮੈਨੂੰ ਨਹੀਂ ਬਖਸ਼ਦੀ, ਤੈਨੂੰ ਪਤਾ ਤਾਂ ਹੈਗਾ ਨਾਲੇ ਉਹਦਾ।
ਅੱਛਾ ਬਾਪੂ ਜੀ, ਤੁਹਾਨੂੰ ਇੱਕ ਗੱਲ ਦੱਸਾਂ?
ਹਾਂ ਹਾਂ ਪੁੱਤ।
ਤੁਸੀਂ ਇੱਕ ਮੇਰੇ ਨਾਮ ਦੀ ਹੀ ਕੁੜੀ ਨਹੀਂ, ਜੀਤਾ?
ਹਾਂ ਪੁੱਤ, ਹਾਂ।
ਜੀਤਾ ਪਟਵਾਰਨ।
ਠੀਕ ਹੈ, ਠੀਕ ਹੈ।
ਤੁਹਾਨੂੰ ਪਤਾ ਉਹਦੀ ਮੂਵੀ ਆਉਣੀ ਆ।
ਅੱਛਾ ਪੁੱਤ।
ਹਾਂ।
ਪੁੱਤ, ਆਹ ਤਾਂ ਤੂੰ ਨਾ ਗੱਲ ਹੀ ਕਹਿ ਕੇ ਮੇਰਾ ਮਨ ਹੀ ਠਾਰਤਾ।
ਆਹ ਜਿਹੜੀ ਆਪਾਂ ਦੇਖਦੇ ਹੁੰਦੇ ਆ ਜੀਤਾ ਪਟਵਾਰਨ।
ਹਾਂ ਹਾਂ, ਮੈਂ ਤਾਂ ਆਪ ਦੇਖਣੀ ਪੁੱਤ ਉਹ।
ਹਾਂ ਬਾਪੂ ਜੀ, ਉਹ ਬੁੱਧਵਾਰ ਨੂੰ ਸ਼ਾਮੀ 4 ਵਜੇ ਆਊਗੀ, ਜੀਤਾ ਪਟਵਾਰਨ।
ਠੀਕ ਹੈ ਪੁੱਤ, ਜੇ 4 ਵਜੇ ਆਊਗੀ ਨਾ, ਮੈਂ ਤਾਂ ਲਾ ਕੇ ਨਾ ਟੀਵੀ ਤੇ ਦੇਖੂੰਗਾ।
ਹਾਂ।
ਮੈਂ ਤਾਂ ਬੜਾ ਦੇਖ ਕੇ ਖੁਸ਼ ਆ ਜੀਤਾ ਪਟਵਾਰਨ।
ਪਰ ਬਾਪੂ ਜੀ, ਉਹਦੇ ਵਿੱਚ ਉਹਦੀ ਡੈਥ ਹੋ ਗਈ ਆ, ਅੱਗੇ ਕੀ ਹੋਊਗਾ?
ਪੁੱਤ, ਉਹ ਤਾਂ ਹੁਣ ਸਟੋਰੀ 'ਚ ਪਤਾ ਲੱਗੂ ਪੁੱਤ। ਮੈਂ ਤਾਂ ਆਪ ਉਹਦੇ ਐਂ ਦੇਖਿਆ, ਜਦੋਂ ਐਂ ਜੇ ਹੋ ਗਈ, ਮੈਂ ਤਾਂ ਉਹਦੇ ਤਾਂ ਮੇਰੇ ਤਾਂ ਸਾਹ ਰੁਕੇ ਪਏ ਆ ਵੀ ਹੁਣ ਕੀ ਬਣੂਗਾ।
ਹਨਾ ਬਾਪੂ ਜੀ?
ਹੋਰ।
ਮੈਨੂੰ ਤਾਂ ਆਪ ਨਹੀਂ ਸਮਝ ਆਉਂਦੀ ਵੀ ਜੀਤਾ ਪਟਵਾਰਨ 'ਚ ਜਿਹੜੀ ਮੂਵੀ ਤਾਂ ਆ ਰਹੀ ਆ, ਪਰ ਹੁਣ ਉਹਦੇ 'ਚ ਅੱਗੇ ਹੋਊਗਾ ਕੀ? ਕਿਉਂਕਿ ਜੀਤਾ ਪਟਵਾਰਨ ਤਾਂ ਮਰ ਗਈ।
ਨਾ ਪੁੱਤ, ਹੁਣ ਆਪਾਂ ਨੂੰ ਕੀ ਪਤਾ ਲੱਗੂ? ਉਹ ਤਾਂ ਹੁਣ ਜੇ ਉਹਦਾ ਅਗਲਾ ਭਾਗ ਆਊਗਾ, ਫੇਰ ਹੀ ਪਤਾ ਲੱਗੂਗਾ।
ਪਰ ਬਾਪੂ ਜੀ, ਜੀਤਾ ਪਟਵਾਰਨ ਮੈਂ ਸੁਣਿਆ ਚੈਨਲ Charna ਬਾਲਣ ਵਾਲੀ ਤੇ ਹੀ ਆਉਣੀ ਆ, ਆਪਾਂ ਵੀ ਦੇਖਾਂਗੇ।
ਅੱਛਾ ਪੁੱਤ।
ਬੁੱਧਵਾਰ ਨੂੰ ਸ਼ਾਮੀ 4 ਵਜੇ।
ਇਹ ਤਾਂ ਲਾਜ਼ਮੀ ਦੇਖੂ ਮੈਂ ਚਰਨੇ ਦੀ ਵੀਡੀਓ ਤਾਂ ਮੈਂ ਪੱਕਾ ਦੇਖਦਾ ਨਾ ਜੀਤਾ ਦੀਆਂ।
ਅੱਛਾ।
ਹਾਂ, ਉਹਦਾ ਚੈਨਲ ਵੀ ਵਧੀਆ ਹੈਗਾ ਮੁੰਡੇ ਦਾ।
ਆਹਾਂ।
ਹਾਂ, ਬਹੁਤ ਵਧੀਆ ਕੰਮ ਕਰਦਾ ਗਾ।
ਚਲੋ ਬਾਪੂ ਜੀ, ਯਾਦ ਰੱਖਿਓ, ਬੁੱਧਵਾਰ ਨੂੰ ਸ਼ਾਮੀ 4 ਵਜੇ ਜੀਤਾਂ ਪਟਵਾਰਨ ਆਉਣੀ ਆ।
ਠੀਕ ਹੈ, ਠੀਕ ਹੈ ਪੁੱਤ।
ਠੀਕ ਹੈ, ਆਪਾਂ ਵੇਖਾਂਗੇ।
ਉਹ ਤਾਂ ਦੇਖਣੀ ਪੁੱਤ। ਸੱਚ ਇੱਕ ਗੱਲ ਤੇ ਗੱਲ ਯਾਦ ਆ ਗਈ, ਹੁਣ ਤੂੰ ਟਿਊਸ਼ਨ ਤੇ ਤਾਂ ਜਾਏਂਗੀ, ਉਹਦੇ ਬਾਪੂ ਨਹੀਂ ਆਇਆ ਸੀ ਜਿਹੜਾ?
ਹਾਂ।
ਉਹਨੂੰ ਪੱਕਾ ਮਿਲ ਕੇ ਆਉਣਾ ਤੂੰ।
ਅੱਛਾ ਅੱਛਾ, ਠੀਕ ਹੈ, ਠੀਕ ਹੈ।
ਹਾਂ, ਉਹ ਕੋਈ ਬੰਦਾ ਭੈਣ ਭਾਈ ਆ ਜਾਣਾ, ਉਹਦੇ ਨਾਲ ਆਪਾਂ ਰਿਸ਼ਤਾ ਜਿਹਾ ਬਣ ਜਾਂਦਾ। ਪਰ ਉਹ ਜਿੱਦੇ ਦਾ ਆਇਆ ਮੈਨੂੰ ਐਂ ਜਿਹਾ ਹੋਈ ਜਾਂਦਾ ਵੀ ਉਹ ਠੀਕ ਹੈ ਕਿ ਨਹੀਂ ਠੀਕ ਹੈ। ਪੱਕਾ ਤੂੰ ਜਾ ਕੇ ਆਈਂ।
ਕੋਈ ਨਹੀਂ। ਹਾਂ ਹਾਂ, ਮੈਂ ਅੱਜ ਹੀ ਜਾਊਂਗੀ।
ਜਾਈਂ ਪੁੱਤ, ਠੀਕ ਹੈ?
ਠੀਕ ਹੈ ਬਾਪੂ ਜੀ।
ਠੀਕ ਹੈ, ਧੰਨਵਾਦ ਤੇਰੇ। ਚੱਲ ਹੇ ਵਾਹਿਗੁਰੂ ਸੱਚੇ ਪਾਤਸ਼ਾਹ, ਆਹ ਮਾੜਾ ਜਿਹਾ ਦਿਲ ਨੂੰ ਸਕੂਨ ਮਿਲ ਗਿਆ। ਦੇਖੀ ਵੀ ਮਾੜੀ ਮਾੜੀ ਗੱਲ ਨਾ ਦਿਲ ਤੇ ਲਾ ਜਾਂਦੀ ਹੈ।
ਕਿਵੇਂ ਬੈਠੇ ਹੋ?
ਬੈਠਣਾ, ਖੜਾ ਹੋ ਜਾਣਾ ਤੂੰ।
ਨਾ,
ਤੂੰ ਕੁਛ ਚਾਹੀਦੀ ਤਾਂ ਤੂੰ ਬੈਠਣਾ ਜਾਏਗਾ, ਸਾਰਾ ਕੰਮ ਇਹ ਤੋਂ ਪੁੱਛ ਪੁੱਛ ਕੇ ਕਰੋ।
ਵੈਸੇ ਪੁੱਛ ਲਿਆ ਵੀ ਪਹਾੜ ਤਾਂ ਨੀ ਡਿੱਗ ਗਿਆ।
ਫਿਰ ਮੈਂ ਕਿਹੜਾ ਤੈਨੂੰ ਪਹਾੜ ਦੱਸਤਾ ਵੀ ਜੇ ਮੈਂ ਖੜਾ ਹੋ ਗਿਆ ਤੈਨੂੰ ਦੱਸਤਾ ਵੀ ਖੜਾ ਹੋ ਜਾਣਾ ਭਾਈ।
ਮੈਂ ਤਾਂ ਗੱਲ ਕਰਨ ਆਈ ਸੀ ਤੁਹਾਡੇ ਨਾਲ।
ਹਾਂ ਹਾਂ, ਤੂੰ ਗੱਲ ਕਰ, ਤੇਰੀ ਗੱਲ ਨਾ ਰਹੀ, ਹੋਰ ਤਾਂ ਦੇਖੀ ਜਾਊ ਕੁਛ। ਤੂੰ ਬੋਲ।
ਫਿਰ ਗੱਲ ਸੁਣ ਲੈ ਮੇਰੀ ਹੁਣ, ਜਾਂ ਤੇ ਇਸ ਘਰ 'ਚ ਜੀਤਾ ਰਹੂਗੀ ਜਾਂ ਮੈਂ ਰਹੂੰਗੀ, ਫੈਸਲਾ ਕਰਕੇ ਦੱਸਦੀ ਹੁਣ।